ਸੰਗ ਹੋਇਆ ਜੀ ਸਾਧੂਆਂ ਦਾ,
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਵੱਡੇ ਭਾਗ ਮਿਲ ਗਈ ਏ ਤੇਰੇ, ਵੱਡੇ ਭਾਗ ਮਿਲ ਗਈ ਏ ਤੇਰੇ, ਸੰਗ ਹੋਇਆ ਸਾਧੂਆਂ ਦਾ, ਬਲ ਮਿਲ ਗਈ ਏ ਤੇਰੇ, ਸੰਗ ਹੋਇਆ ਸਾਧੂਆਂ ਦਾ।
ਵੱਡੇ ਭਾਗ ਮੇਲ ਗਈ ਏ ਤੇਰੇ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗ ਮੇਲ ਗਈ ਏ ਤੇਰੇ, ਸੰਗ ਹੋਇਆ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਹਾਂ ਜੀ ਆਇਆਂ ਨੂੰ ਜੀ, ਤੁਹਾਨੂੰ ਜੀ ਆਇਆਂ ਨੂੰ। ਹਾਂ ਜੀ ਆਇਆਂ ਨੂੰ ਜੀ, ਸੁਣੋ ਜੀ ਆਇਆਂ ਨੂੰ।
ਜੀ ਆਇਆਂ ਨੂੰ ਜੀ, ਸੋਨੂੰ ਜੀ ਆਇਆਂ ਨੂੰ। ਜੀ ਆਇਆਂ ਨੂੰ ਜੀ, ਸੋਨੂੰ ਜੀ ਆਇਆਂ ਨੂੰ।
ਹਾਂ ਜੀ ਆਇਆਂ ਨੂੰ ਜੀ, ਸੁਣੋ ਜੀ ਆਇਆਂ ਨੂੰ। ਜੀ ਆਇਆਂ ਨੂੰ ਜੀ, ਸੁਣੋ ਜੀ ਆਇਆਂ ਨੂੰ।
ਜੀ ਆਇਆਂ ਨੂੰ ਜੀ, ਸੋਨੂੰ ਜੀ ਆਇਆਂ ਨੂੰ। ਜੀ ਆਇਆਂ ਨੂੰ ਜੀ, ਸੋਨੂੰ ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਬਾਬਾ ਜੀ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ ਤੁਹਾਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ ਸੋਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ ਸੋਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ ਜੀ ਤੁਹਾਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ ਤੁਹਾਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ ਜੀ ਸੋਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ ਸੋਨੂੰ, ਜੀ ਆਇਆਂ ਨੂੰ।
ਆਓ ਬਾਬਾ ਜੀ, ਜੀ ਆਇਆਂ ਨੂੰ। ਆਓ ਮਾਲਕਾ ਸਾਨੂੰ ਜੀ ਆਇਆਂ ਨੂੰ।
ਆਓ ਬਾਬਾ ਜੀ ਸੋਨੂੰ, ਜੀ ਆਇਆਂ ਨੂੰ। ਆਓ ਬਾਬਾ ਜੀ ਸੋਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ ਜੀ ਤੁਹਾਨੂੰ, ਜੀ ਆਇਆਂ ਨੂੰ। ਹਾਂ ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ ਜੀ ਸੋਨੂੰ, ਜੀ ਆਇਆਂ ਨੂੰ। ਜੀ ਆਇਆਂ ਨੂੰ ਜੀ ਸੋਨੂੰ, ਜੀ ਆਇਆਂ ਨੂੰ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ।
ਆਇਆ ਤੋਂ ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਆ ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ।
ਆ ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ।
ਧੰਨ ਧੰਨ ਜੀ ਆਉਣਾ ਉਹਨਾਂ ਦਾ। ਧੰਨ ਧੰਨ ਜੀ ਆਉਣਾ ਉਹਨਾਂ ਦਾ।
ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆਂ ਤੋਂ ਜਗਤ ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ।
ਸੰਤ ਸਾਈਂ ਦੇ ਜੱਗ ਵਿੱਚ ਆਏ, ਤਿੰਨਾਂ ਧੰਨ ਜਿਣੇਂਦੀ ਮਾਏ। ਜਿਨ੍ਹਾਂ ਭੁੱਲਾ ਰਾਹ ਰਵਾਣਾ, ਤਿੰਨਾਂ ਮਾਰਗ ਪਾਏ। ਮਹਾਂਪੁਰਖਾਂ ਨੂੰ ਇਸ ਨਗਰ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ। ਹਰੇਕ ਸਾਲ ਦੀ ਤਰ੍ਹਾਂ ਮਹਾਂਪੁਰਖ ਆਪਣੀਆਂ ਪਿਆਰੀਆਂ ਸੰਗਤਾਂ ਨੂੰ ਗੁਰੂ ਸਾਹਿਬਾਂ ਦੇ ਚਰਨਾਂ ਨਾਲ ਜੋੜਨ ਆਉਂਦੇ ਨੇ। ਸਾਧ ਸੰਗਤ ਜੀ, ਤੁਸੀਂ ਜੁੜੇ ਹੋਏ ਵੀ ਹੋ, ਪਰ ਉਹਦੇ ਵਿੱਚ ਵਾਧਾ ਕਿਵੇਂ ਹੁੰਦਾ ਹੈ ਪਤਾ ਨਹੀਂ। ਕਈਆਂ ਦੇ ਕਈ ਤਰ੍ਹਾਂ ਦੇ ਫੁਰਨੇ ਬੜੇ ਹੁੰਦੇ ਨੇ, ਉਹਨਾਂ ਫੁਰਨਿਆਂ ਨੂੰ ਮਹਾਂਪੁਰਖ ਦੂਰ ਕਰਨ ਆਉਂਦੇ ਨੇ। ਤਾਈਓ ਨਿਰੰਕਾਰ ਰੱਬ ਮਹਾਂਪੁਰਖਾਂ ਨੂੰ ਆਪ ਘੱਲਦਾ ਹੈ, ਆਪ। ਇਹ ਮਹਾਂਪੁਰਖ ਕਿਸੇ ਦੇ ਬਣਾਏ ਹੋਏ ਨਹੀਂ ਬਈ ਜਿਵੇਂ ਕਿਤੇ ਕਿਸੇ ਪੰਚਾਂ ਸਰਪੰਚਾਂ ਨੇ ਪੱਗ ਪੱਗ ਬੰਨ੍ਹ ਦਿੱਤੀ। ਇਹ ਤਾਂ ਨਿਰੰਕਾਰ ਦੇ ਭੇਜੇ ਹੋਏ ਮਹਾਂਪੁਰਖ ਹੁੰਦੇ ਨੇ, ਜਿਹੜੇ ਆਪ ਆਉਂਦੇ ਨੇ। ਕੋਈ ਆਪਣਾ ਕਾਰੋਬਾਰ ਨਹੀਂ, ਰੱਬ ਦਾ ਕੰਮ ਕਰਦੇ ਨੇ। ਰੱਬ ਦਾ ਕੰਮ ਕਿਹੜਾ ਹੈ? ਆਪ ਜਪਣਾ ਤੇ ਜਪਾਉਣਾ, ਸੰਗਤਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜਨਾ। ਕੋਈ ਆਪਣੇ ਮਤਲਬ ਲਈ ਨਹੀਂ, ਸੰਗਤਾਂ ਦੇ ਭਲੇ ਦੀ ਖਾਤਰ ਇੱਥੇ ਆਏ ਨੇ ਤੇ ਉੱਥੇ ਨਾਮ ਜਪਦੇ ਨੇ। ਰੱਬ ਦਾ ਨਾਮ, ਰੱਬ ਦੇ ਅੱਗੇ ਅਰਦਾਸਾਂ ਬੇਨਤੀਆਂ ਮਹਾਂਪੁਰਖ ਕਰਦੇ ਨੇ। ਸੱਚੇ ਪਾਤਸ਼ਾਹ, ਆ ਸੰਗਤਾਂ ਨੂੰ ਆਪਦੇ ਚਰਨਾਂ ਨਾਲ ਜੋੜੀ ਰੱਖਿਓ। ਸਾਧ ਸੰਗਤ ਜੀ, ਮਹਾਂਪੁਰਖ ਤਾਂ ਆਉਂਦੇ ਹੀ ਭਲੇ ਦੀ ਖਾਤਰ ਹੈ, ਭਲਾ ਹੀ ਕਰਨ ਆਉਂਦੇ ਨੇ। ਮੇਰੇ ਇੱਕ ਨਾ ਆ ਪਹਿਲਾਂ ਮੈਂ ਜਦੋਂ ਬੋਲਦਾ ਸੀ, ਮੇਰੇ ਇੱਕ ਸਾਖੀ ਯਾਦ ਆਈ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ। ਸਾਧ ਸੰਗਤ ਜੀ, ਮੈਂ ਕਿਹਾ ਮੇਰਾ ਫੁਰਨਾ ਬਣਿਆ ਜਦੋਂ ਬਾਬਾ ਜੀ ਆਪਣੇ ਕੋਲੇ ਆ ਕੇ ਬੈਠ ਗਏ ਨਾ, ਵੀ ਉਦੋਂ ਸੁਣਾਈਏ ਸਾਖੀ, ਢੁਕਦੀ ਵੀ ਹੈ ਤੇ ਇਹ ਗੱਲ ਨੋਟ ਵੀ ਕਰ ਲਿਓ ਕਿ ਸਾਧ ਸੰਗਤ ਜੀ ਉਹ ਕਿਵੇਂ ਹੈ। ਬਾਬਾ ਜੀ ਪਾਕਿਸਤਾਨ ਵਿੱਚ ਗਏ ਸੀ, ਬਾਬਾ ਨੰਦ ਸਿੰਘ ਜੀ ਮਹਾਰਾਜ ਝੰਗ ਬਗਿਆਣਾ। ਉੱਥੇ ਬਾਬਾ ਜੀ ਦੇ ਸੱਤ ਦੀਵਾਨ ਸੀ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ।
ਸੱਤ ਦੀਵਾਨ ਲੱਗੇ ਭਾਈ। ਮੈਂ ਇੱਕ ਹੋਰ ਬੇਨਤੀ ਕਰਦਾ, ਆ ਜਾਓ ਹੁਣ ਜਲਦੀ ਜਲਦੀ। ਸੰਗਤਾਂ ਨੂੰ ਵੀ ਬੇਨਤੀ ਕਰਦਾ, ਕਿਤੇ ਰਹਿ ਨਾ ਜਾਇਓ। ਇਹ ਕਾਰ ਹੁੰਦੀ ਹੈ, ਜਿਹੜਾ ਕਾਰ ਵਿੱਚ ਆ ਗਿਆ ਨਾ, ਬੇੜੇ ਪਾਰ ਉਹਦੇ ਹੁੰਦੇ ਹੁੰਦੇ ਆ। ਜਿਹੜਾ ਸਕੂਲ ਵਿੱਚ ਆ ਗਿਆ ਨਾ, ਹਾਜ਼ਰੀ ਉਹਦੀ ਵੀ ਲੱਗਦੀ ਹੁੰਦੀ ਹੈ। ਇਸ ਤਰ੍ਹਾਂ ਸੰਗਤ ਜੀ ਕਈ ਅਰਜੀ ਭੇਜ ਦਿੰਦੇ, ਅਰਜੀ ਪਤਾ ਕਿਵੇਂ ਹੁੰਦੀ ਹੈ? ਵੀ ਜਿਵੇਂ ਘਰੇ ਬੈਠੇ ਇੱਥੇ ਸੁਣ ਲੈਂਦੇ ਆ। ਪਰ ਸਾਧ ਸੰਗਤ ਜੀ, ਜਿਹੜਾ ਆ ਆਨੰਦ ਆਉਣਾ ਨਾ।